ہاں جی، ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਇੱਥੇ ਰਹੋ ਚਾਹੇ ਫੈਸਲਾਬਾਦ। Welcome back to the new video ਜੀ। ਤੇ ਅੱਜ ਆਪਾਂ ਖੜ੍ਹੇ ਹੋਏ ਆਂ Turkey ਦੇ ਸ਼ਹਿਰ ਇਸਤਾਨਬੁਲ, ਤੇ ਇਹ ਆ ਜੀ Turkey ਦੇ ਇਸਤਾਨਬੁਲ ਦਾ ਦਿਲ, ਯਾਨੀ ਤਕਸਿਮ ਸਕੁਏਅਰ ਜੀ। ਤੇ ਤਕਸਿਮ ਸਕੁਏਅਰ ਦੇ ਵਿੱਚ ਘੁੰਮ ਰਹੇ ਆਂ। ਘੁੰਮਦੇ ਹੋਏ ਪਿੱਛੇ ਤੁਸੀਂ ਕਈ ਚੀਜ਼ਾਂ ਦੇਖੋਗੇ, ਚਾਹੇ ਉਹ ਮੋਸਕ ਆ ਜੀ, ਚਾਹੇ ਇੱਧਰ ਤਕਸਿਮ ਸਕੁਏਅਰ ਦਾ ਦਿਲ ਜੋ ਆਪਾਂ ਨਾ ਮੋਨੂਮੈਂਟ ਉਹ ਆ ਜੀ। ਬਾਕੀ ਹੋਰ ਇੱਥੇ ਨੇੜੇ ਤੇੜੇ ਬਹੁਤ ਟੂਰਿਸਟ ਅਟਰੈਕਸ਼ਨਾਂ ਨੇ ਜੀ। ਤੇ ਤਕਰੀਬਨ 3 ਕੁ ਸਾਲ ਪਹਿਲਾਂ ਮੈਂ ਇੱਥੇ ਆਇਆ ਸੀ ਜੀ, 2021 ਦਸੰਬਰ ਦੇ ਵਿੱਚ ਜੀ। ਤੇ ਉਦੋਂ ਆਪਾਂ ਨੂੰ ਇੱਕ ਪਾਕਿਸਤਾਨ ਤੋਂ ਮਿੱਤਰ ਆਪਣੇ ਮਿਲੇ ਸੀ, ਇਮਰਾਨ। ਤੇ ਆਪਣੀ ਦੋਸਤੀ ਅੱਜ ਵੀ ਇਮਰਾਨ ਨਾਲ ਉਵੇਂ ਹੀ ਆ ਜਿਵੇਂ 2021 ਦੇ ਵਿੱਚ ਹੋਈ ਸੀ। ਸੋ 2021 ਤੋਂ 2024 ਤੱਕ ਜੀ ਉਹਨਾਂ ਨੇ Turkey ਦੇ ਵਿੱਚ ਰਹਿ ਕੇ ਕੀ ਕੀ ਬਦਲਾਅ ਹੁੰਦੇ ਦੇਖੇ, ਜਾਂ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਲੈ ਕੇ, ਜਾਂ ਜੇ ਕੋਈ ਇੱਥੇ ਇੱਕ ਕਾਮਾ ਬਣ ਕੇ ਆਉਣਾ ਚਾਹੁੰਦਾ, ਜੇ ਕਹਿੰਦਾ ਵੀ ਮੈਂ Work Permit ਲਈ ਜਾਂ ਇੱਥੇ ਆਪਾਂ ਪੱਕੇ ਹੋਣੇ ਚਾਹੁੰਦੇ ਆਂ, ਉਹ ਚੀਜ਼ਾਂ ਨੂੰ ਲੈ ਕੇ ਹੈ ਨਾ ਵੀ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਮਿਲਾਉਣਾ ਜੀ ਇਮਰਾਨ ਨਾਲ। ਲਓ ਜੀ, ਮੇਰੇ ਨਾਲ ਖੜ੍ਹੇ ਨੇ ਇਮਰਾਨ ਜੀ, ਤੇ ਇਮਰਾਨ ਨੇ ਪਾਕਿਸਤਾਨ ਤੋਂ, ਤੇ ਆਪਾਂ ਪਿਛਲੇ 4 ਸਾਲਾਂ ਤੋਂ ਦੋਸਤ ਆਂ ਵਧੀਆ ਤਰੀਕੇ ਨਾਲ ਜੀ, ਕਿਉਂਕਿ 2021 ਚ ਮਿਲੇ ਸੀ। 2021 ਤੋਂ 2024 ਤੱਕ 4 ਸਾਲ ਬਣਦੇ ਆ ਜੀ। 4 ਸਾਲਾਂ ਦੀ ਵਧੀਆ ਦੋਸਤੀ ਸੀ ਤੇ ਹੁਣ ਵੀ ਵਧੀਆ ਚੱਲ ਰਿਹਾ ਜੀ। ਤੇ ਤਾਂ ਹੀ ਅੱਜ ਮੈਂ ਇਮਰਾਨ ਕੋਲ ਦੁਬਾਰਾ ਉਹਨੂੰ ਮਿਲਣ ਆਇਆ ਇੱਥੇ Turkey ਦੇ ਵਿੱਚ। ਤੇ ਇਹਨਾਂ ਨੂੰ 4 ਸਾਲ ਰਹਿੰਦੇ ਇੱਥੇ ਹੋ ਗਏ। ਹੁਣ ਇਹ ਦੱਸਣਗੇ ਕਿ ਇਹ ਜਿਹੜੇ ਟੈਂਪਰੇਰੀ ਰੈਜ਼ੀਡੈਂਸ ਕਾਰਡ ਇਹਨਾਂ ਕੋਲ ਸੀ ਉੱਥੇ, ਉਹਨਾਂ ਦਾ ਯੂਜ਼ ਕਰਕੇ ਇਹਨਾਂ ਨੇ ਇੱਥੇ ਕੀ ਕੀ ਫਾਇਦੇ ਮਿਲੇ ਜਾਂ ਕੀ ਉਹਦਾ ਨੁਕਸਾਨ ਹੋਇਆ, ਜਾਂ ਉਹਦੇ ਫਾਇਦੇ ਦੇ ਵਿੱਚ ਉਹਨਾਂ ਨੇ ਇੱਥੇ ਕੰਮ ਕਰ ਕੇ ਕਿਵੇਂ ਹੈ ਨਾ ਵੀ ਪੈਸੇ ਕਮਾਏ, ਉਹ ਸਾਰੀ ਗੱਲਾਂ ਹੁਣ ਅੱਜ ਇਮਰਾਨ ਆਪਾਂ ਨੂੰ ਦੱਸਣਗੇ ਜੀ।
ਹਾਂ ਜੀ, ਮਿਹਰਬਾਨੀ। ਅੱਛਾ, ਜਿਹੜੇ ਸਭ ਤੋਂ ਦੇਖਣ ਵਾਲੇ ਸਾਡੇ ਵੀਰ ਭਰਾ ਨੇ, ਉਹਨਾਂ ਨੂੰ ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਤੇ ਨਮਸਤੇ। ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਇਸ ਕਾਬਲ ਸਮਝਿਆ। ਤੇ ਮੈਂ ਅੱਜ ਆਪਣੇ ਦੋਸਤਾਂ ਨੂੰ ਜਿਹੜੇ ਦੇਖ ਰਹੇ ਨੇ, ਉਮੀਦ ਕਰਨਾ ਸਾਰੇ ਵਧੀਆ ਹੋਣਗੇ। ਤੇ ਬਾਕੀ ਇਹ ਗੱਲ ٹھیک ਆ، ਮੈਂ 3-4 ਸਾਲ ਤੋਂ ਇੱਥੇ ਰਹਿ ਰਿਹਾ, ਮੈਂ ਕਾਫੀ ਜ਼ਿਆਦਾ ਤਬਦੀਲੀਆਂ ਦੇਖੀਆਂ। ਔਰ ਮੇਰੇ ਵੀਰ ਭਰਾ ਜੋਗੀ ਭਾਜੀ, ٹھیک اے، ਮਿਲੇ ਸਨ ਸਾਨੂੰ، ٹھیک اے، ਇਹਨਾਂ ਦੀ ਮੁਹੱਬਤ, ਅੱਜ ਵੀ ਆਏ ਨੇ, ਇਹਨਾਂ ਨੂੰ ਇਨਵਾਈਟ ਕੀਤਾ, welcome ਕੀਤਾ ਅੱਛੇ ਤਰੀਕੇ ਨਾਲ। ਔਰ ਸਾਡਾ ਇੱਕ ਬੜੀ ਇੱਕ ਮੁਹੱਬਤ ਐ, ٹھیک اے۔ ਔਰ ਇੰਡੀਆ ਪਾਕਿਸਤਾਨ ਦਾ ਜਿਹੜਾ ਨਿਜ਼ਾਮ ਐ, ٹھیک اے، ਬਾਹਰ ਜਿੰਨੇ ਵੀ ਲੋਕ ਆ, ਅਸੀਂ ਬੜੇ ਮੁਹੱਬਤ ਪਿਆਰ ਦੇ ਨਾਲ ਇੱਕ ਦੂਜੇ ਨੂੰ ਮਿਲਨੇ ਆਂ, ٹھیک اے۔ ਉਂਜ ਵੀ ٹھیک ਆ ਨਿਜ਼ਾਮ, ਐਸੀ ਕੋਈ ਗੱਲ ਨਹੀਂ, ٹھیک اے۔ ਬਾਕੀ ਰਹੀ ਗੱਲ ਜਿਹੜੀ ਇੱਥੇ ਪੇਪਰਾਂ ਦੀ, ਹਾਂ, ਮੈਂ ਅੱਜ ਤੋਂ 4 ਸਾਲ ਪਹਿਲੇ ਆਇਆ ਸੀ ਇੱਥੇ, ਮੈਂ ਪੇਪਰ ਅਪਲਾਈ ਕੀਤੇ ਸਨ, ਰੈਜ਼ੀਡੈਂਸ ਅਪਲਾਈ ਕੀਤਾ।
ਸਭ ਤੋਂ ਪਹਿਲਾਂ ਆਪਾਂ ਨੂੰ ਇਮਰਾਨ ਜੀ ਇਹ ਦੱਸੋ ਵੀ ਜਦੋਂ ਤੁਸੀਂ ਆਏ ਸੀ, ਤੁਸੀਂ ਸਿੱਧਾ TRC card ਤੇ ਆਏ ਸੀ ਕਿ ਟੂਰਿਸਟ ਵੀਜ਼ੇ ਤੇ ਇੱਥੇ ਆਏ ਸੀ?
ਨਹੀਂ ਜੀ, ਮੈਂ ਟੂਰਿਸਟ ਵੀਜ਼ਾ ਅਪਲਾਈ ਕੀਤਾ ਸੀ, ٹھیک اے، 10 ਦਿਨ ਦਾ ਮੇਰਾ ਵੀਜ਼ਾ ਸੀ, ٹھیک اے۔ ਉਸ ਟਾਈਮ ਕਰੋਨਾ ਚੱਲਦਾ ਪਿਆ ਸੀ ਤੇ ਮੈਂ ਆ ਕੇ ਕੁਆਰੰਟਾਈਨ ਅੰਕਰਾ ਚ ਆਇਆ ਸਾਂ, ٹھیک اے۔
ਅੱਛਾ ਜੀ।
ਜੀ, ਮੈਂ 7 ਦਿਨ ਕੁਆਰੰਟਾਈਨ ਕੱਟਿਆ। 7 ਦਿਨ ਦੇ ਵਿੱਚ ਮੇਰਾ ਇੱਕ ਦੋਸਤ ਹੈਗਾ ਸੀ, ਉਹਨੇ ਮੇਰੇ ਯਾਨੀ ਕਿ ਰੈਂਟ ਐਗਰੀਮੈਂਟ ਦਾ, ਮੇਰੀ TRC ਦੇ ਨਾ ਰੈਂਟ ਐਗਰੀਮੈਂਟ ਚਾਹੀਦਾ ਹੁੰਦਾ اے, ਟੈਕਸ ਟੁਕਸ ਹਰ ਚੀਜ਼ ਜਿਹੜਾ ਨਾ ਐਪਲੀਕੇਸ਼ਨ ਫਾਰਮ ਫਿਲ ਕਰਨਾ ਹੁੰਦਾ اੇ, ਉਹਨੇ ਸਾਰਾ ਕੁਝ ਅਰੇਂਜ ਕੀਤਾ ਸੀ, ٹھیک اے۔ ਮੈਂ ਜਦੋਂ ਕੁਆਰੰਟਾਈਨ ਕੱਟ ਲਿਆ ਸੀ ਨਾ 7 ਦਿਨ ਬਾਅਦ, ਫਿਰ ਮੈਂ ਇਸਤੰਬੁਲ ਆਇਆ, ਫਿਰ ਮੇਰੀ ਉਸ ਟਾਈਮ ਤੱਕ ਉਹਨੇ ਅਪਾਇੰਟਮੈਂਟ ਲੈ ਲਈ ਸੀ, ٹھیک اے۔ ਅਪਾਇੰਟਮੈਂਟ ਤੋਂ ਬਾਅਦ ਮੈਨੂੰ ਫਿਰ ਮੈਂ ਆਪਣਾ ਅਪਾਇੰਟਮੈਂਟ 5 ਤੋਂ 10 ਦਿਨ ਬਾਅਦ ਅਪਾਇੰਟਮੈਂਟ ਮਿਲੀ। ਮੈਂ ਜਾ ਕੇ ਇਹਨਾਂ ਦੇ ਜਿਹੜਾ ਇਮੀਗ੍ਰੇਸ਼ਨ ਆਫਿਸ ਹੈ ਨਾ, ਉੱਥੇ ਜਾ ਕੇ ਆਪਣਾ ਯਾਨੀ ਕਿ ਆਪਣੀ ਰੈਜ਼ੀਡੈਂਸ ਦੀ ਫਾਈਲ ਸਬਮਿਟ ਕੀਤੀ। ਇਹਦੇ ਵਿੱਚ ਫਾਈਲ ਦੇ ਵਿੱਚ ਉਸ ਟਾਈਮ ਜਦੋਂ ਪੇਪਰ ਯਾਨੀ ਕਿ ਤੁਹਾਡੇ ਬਣਦੇ ਸਨ, ਉਹਦੇ ਤੁਹਾਨੂੰ ਰੈਂਟ ਐਗਰੀਮੈਂਟ ਚਾਹੀਦਾ ਹੁੰਦਾ ਸੀ, ٹھیک اے، ਔਰ ਤੁਹਾਨੂੰ ਜਿਹੜੀ ਇੱਥੇ ਟੈਕਸ ਫੀਸ ਹੁੰਦੀ ਹੈ, ٹھیک اے، ਜਾਂ ਫਿਰ ਘਰ ਦੇ ਇੱਕ ਦੋ ਜਿਹੜੇ ਪੇਪਰ ਹੁੰਦੇ ਨੇ ਉਹ ਚਾਹੀਦੇ ਹੁੰਦੇ ਸਨ, ٹھیک اے، ਇੰਸ਼ੋਰੈਂਸ ਵਗੈਰਾ, ਇਹ ਚੀਜ਼ਾਂ।
ਤੇ ਤੁਹਾਨੂੰ ਜਦੋਂ TRC card, ਚਲੋ ਆਪਾਂ ਕਹਿ ਲੈਂਦੇ ਹਾਂ ਵੀ ਤੁਹਾਨੂੰ 20 ਕੁ ਦਿਨਾਂ ਦੇ ਵਿੱਚ TRC card ਮਿਲ ਗਿਆ।
ਹਾਂ ਜੀ, ਇੱਕ ਮਹੀਨੇ 'ਚ ਮੈਨੂੰ ਮਿਲ ਗਿਆ ਸੀ ਜੀ।
ਮਹੀਨੇ 'ਚ ਤੁਹਾਨੂੰ TRC card ਮਿਲ ਗਿਆ।
ਹਾਂ ਜੀ, ਮਿਲ ਗਿਆ।
ਤੇ ਉਸ ਤੋਂ ਬਾਅਦ ਫਿਰ ਇੱਥੇ ਜੋਬ ਵਗੈਰਾ ਦਾ ਤੁਸੀਂ ਕਿਵੇਂ ਸਰਚ ਕੀਤਾ ਵੀ ਜੋਬ ਮਿਲੀ ਜਾਂ ਕਿਵੇਂ, ਕਿੰਨੇ ਕੁ ਸੈਲਰੀ ਸੀ ਜਦੋਂ ਤੁਸੀਂ ਸਟਾਰਟ ਕੀਤਾ ਜੀ?
ਇਹ ਭਾਜੀ ਜਦੋਂ ਅਸੀਂ ਆਏ ਸਾਂ ਨਾ, ਉਦੋਂ ਇੱਥੇ ਜੌਬਸ ਬਹੁਤ ਜ਼ਿਆਦਾ ਨੇ, ਇਹ ਕੋਈ ਸ਼ੱਕ ਨਹੀਂ, ਇੱਥੇ ਜੌਬਸ ਬਹੁਤ ਜ਼ਿਆਦਾ ਨੇ, ٹھیک اے۔ ਇੱਥੇ ਗਲੀ ਗਲੀ, ਮਹੱਲੇ ਮਹੱਲੇ 'ਚ ਤੁਹਾਨੂੰ ਟੈਕਸਟਾਈਲਾਂ ਹੋਣਗੀਆਂ, ਹੋਟਲ ਲਾਈਨ ਹੋਣਗੇ, ਹਰ ਮਹਿਕਮੇ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜੌਬ ਮਿਲ ਜਾਏਗੀ, ٹھیک اے۔ ਜਦੋਂ ਅਸੀਂ ਆਏ ਸਾਂ, ਉਸ ਟਾਈਮ ਸਾਨੂੰ ਜਿਹੜੀ ਸਾਡੀ ਸੈਲਰੀ ਲੱਗੀ ਸੀ, ਤਕਰੀਬਨ 2600-2700 ਲੀਰਾ ਤੋਂ ਸਟਾਰਟ ਹੋਈ ਸੀ, ٹھیک اے۔
ਅੱਛਾ ਜੀ।
ਉਹ 2700 ਲੀਰਾ ਉਦੋਂ ਸਟਾਰਟ ਹੋਈ ਸੀ, ٹھیک اے۔
ਤੇ ਅੱਜ ਜੇ ਆਪਾਂ ਗੱਲ ਕਰੀਏ ਵੀ ਉਹ ਇਹ ਤੁਸੀਂ 4 ਸਾਲ ਪਹਿਲਾਂ ਨਾ ਵੀ ਇਹ ਤੁਹਾਡੀ 2600-2700 ਸੀ, ਅੱਜ ਕਿੰਨੀ ਆ ਤੁਹਾਡੀ ਸੈਲਰੀ ਜੇ ਆਪਾਂ ਗੱਲ ਕਰੀਏ?
ਆਪਾਂ ਜਿਹੜਾ ਨਾ ਇੰਨਾ ਕੁ ਦੱਸ ਸਕਨੇ ਆਂ ਕਿ ਆਪਾਂ 1000 ਡਾਲਰ ਦੇ ਕਰੀਬ ਕਰੀਬ ਜਿਹੜਾ ਨਾ ਇੱਥੇ ਸੈਲਰੀ ਲੈ ਰਹੇ ਆਂ, ਯਾਨੀ ਕਿ ਉਸ ਟਾਈਮ 2800 ਲੀਰਾ ਸੀ, 2600 ਤੋਂ 2800 ਲੀਰਾ।
ਠੀਕ ਹੈ ਜੀ।
ਅੱਜ ਦੇ ਦੌਰ ਦੇ ਵਿੱਚ ਕਹਿ ਲਓ ਕਿ 25 ਤੋਂ 30,000 ਲੀਰਾ ਸੈਲਰੀ ਲੈ ਰਹੇ ਆਂ, ਇਸ ਤੋਂ ਜ਼ਿਆਦਾ ਹੀ ਲੈ ਰਹੇ ਆਂ।
ਯਾਨੀ 10 ਗੁਣਾ ਤੁਸੀਂ ਸੈਲਰੀ ਲੈ ਰਹੇ ਹੋ।
ਹਾਂ ਜੀ, ਉਸ ਟਾਈਮ ਜ਼ਰਾ ਮਹਿੰਗਾਈ ਘੱਟ ਸੀ, ਉਸ ਤੋਂ ਬਾਅਦ
ਕੁਝ ਇਹ ਵੀ ਕਹਿ ਸਕਦੇ ਹਾਂ ਕਿ ਤੁਹਾਡਾ ਐਕਸਪੀਰੀਅੰਸ ਹੋ ਗਿਆ ਇੱਕੋ ਲਾਈਨ 'ਚ ਰਹਿ ਕੇ, ਤੇ ਉਹ ਐਕਸਪੀਰੀਅੰਸ ਦੇ ਬਿਹਾਫ ਤੇ ਤੁਹਾਨੂੰ ਹੈ ਨਾ ਵੀ ਅੱਗੇ ਤੁਹਾਨੂੰ ਇਹ ਸੈਲਰੀ ਵੀ ਤੁਹਾਡੀ ਇੰਕਰੀਮੈਂਟ ਹੋਈ ਗਈ।
ਹਾਂ, ਬਿਲਕੁਲ।
ਦੂਜੀ ਗੱਲ ਇਹ ਹੈ ਵੀ ਜੇ ਆਪਾਂ ਕਹਿੰਦੇ ਆ ਵੀ ਟਰਕੀ ਦਾ ਡਾਇਰੈਕਟ ਵਰਕ ਪਰਮਿਟ ਲੈਣਾ, ਵੈਸੇ ਟਰਕੀ ਦਾ ਡਾਇਰੈਕਟ ਵਰਕ ਪਰਮਿਟ ਬਹੁਤ ਘੱਟ ਮਿਲਦਾ ਲੋਕਾਂ ਨੂੰ, ਤੇ ਇਹ ਸ਼ਾਇਦ ਇਮਰਾਨ ਜੀ ਤੁਹਾਨੂੰ ਚੰਗੀ ਤਰ੍ਹਾਂ ਦੱਸਣਗੇ, ਕਿਉਂਕਿ ਇਹ 4 ਸਾਲਾਂ ਤੋਂ, ਪਿਛਲੇ 4 ਸਾਲਾਂ ਤੋਂ ਇੱਥੇ ਰਹਿ ਕੇ ਕੰਮ ਕਰ ਰਹੇ ਆ ਜਾਂ ਆਪਣੀ TRC ਨੂੰ ਵੈਲਿਡ ਕਿਵੇਂ ਰੱਖ ਰਹੇ ਆ, ਉਹਦੇ ਬਾਰੇ ਵੀ ਦੱਸਣਗੇ ਜੀ।
ਹਾਂ ਜੀ, ਬਿਲਕੁਲ, ਇਹ ਚੀਜ਼ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ। ਇਹ ਜਿਹੜੇ ਵਰਕ ਪਰਮਿਟ ਦੀ ਹਰ ਬੰਦਾ ਦੁਕਾਨ ਖੋਲ੍ਹੀ ਬੈਠਾ ਹੈ ਨਾ ਕਿ ਜੀ ਵਰਕ ਪਰਮਿਟ ਟਰਕੀ ਦੇ ਆ ਗਏ, ਏਡੇ ਸੌਖੇ ਵਰਕ ਪਰਮਿਟ ਨਹੀਂ ਹੈ, ٹھیک اے۔ ਟਰਕੀ ਬਹੁਤ ਘੱਟ ਵਰਕ ਪਰਮਿਟ ਦਿੰਦਾ ਹੈ। ਦੇਖੋ, 4 ਸਾਲ ਤੋਂ ਮੈਂ ਇੱਥੇ ਰਹਿ ਰਿਹਾ, ਮੇਰੇ ਕੋਲ TRC residence permit ਹੈ। ਅਗਰ ਇੰਨੇ ਹੀ ਵਰਕ ਪਰਮਿਟ ਹੋਣ ਤੇ ਮੈਂ ਨਾ ਆਪੀ ਵਰਕ ਪਰਮਿਟ ਲੈ ਲਾਂ, ٹھیک اے۔ ਜਿਹੜੇ ਮੈਂ ਫਾਈਵ ਸਟਾਰ ਹੋਟਲ ਦੇ ਵਿੱਚ ਜੌਬ ਕਰਨਾ, ਮੇਰੀ ਅੱਛੀ ਕਿਚਨ ਦੇ ਵਿੱਚ ਮੈਂ ਕੰਮ ਕਰਨਾ, ਮੇਰੀ ਅੱਛੀ ਸੈਲਰੀ ਹੈ, ٹھیک اے، ਅੱਛਾ ਪੈਕੇਜ ਹੈ, 8 ਘੰਟੇ ਮੇਰੀ ਡਿਊਟੀ ਹੈ। ਤੇ ਮੈਂ ਉਹਨਾਂ ਅੱਗੇ ਰਿਕੁਐਸਟ ਕਰਨਾ, ਉਹ ਹਾਮੀ ਨਹੀਂ ਭਰਦੇ ਜਿਹੜਾ ਨਾ Work permit دین لئی۔ تے کئی ساڈے یار سجن نیں، اوہ کہندے نیں جی ورک پرمٹ آ گئے Turkey دے۔ انج نہیں ہوندا، بہت گھٹ ورک پرمٹ آؤندے نیں، کیونکہ ایہناں دے اپنے منڈے جیہڑے نیں نا، نوجوان نسل، اوہ بے روزگار اے، ٹھیک اے۔ لیکن اوہدے وچ اگر تہانوں ورک پرمٹ، اگر TRC تے اے نا، TRC تے اسیں کم کر رہے آں ریزیڈنس تے، ایہناں نوں فائدہ اے، ایہناں نوں ساڈا ٹیکس نہیں دینا پیندا، ایہناں نوں ساڈی انشورنس نہیں دینی پیندی۔ اگر اسیں ایہناں کول ورک پرمٹ لینے آں نا، فیر ایہناں نوں ساڈا ٹیکس وی دینا پیندا، انشورنس وی دینی پیندی اے، تے ایہناں نوں فیر جیہڑا نا اوہ تکلیف ہوندی اے۔ اس واسطے ایہہ چاہندے نیں کچک بندہ لبھ جے جیہڑا ان لیگل اے یا فیر TRC والا کم چلی جائے۔ اس واسطے ایہہ معاملہ۔
مینوں ایہہ وی دسو جی، ایہہ TRC دو طریقے دی ایتھے چل رہیاں نیں، اک تاں شارٹ ٹرم، اک ہوندی آ لانگ ٹرم۔
جی، جی۔
تے جیہڑی من لو اپنے پاکستانی متر نیں یا انڈین متر نیں جی، اوہ ایتھے آ کے اوہ زیادہ تر کیہڑی TRC لیندے نیں جی؟
جی، جیہڑا نا میں، ساڈے پاکستان، انڈیا توں جدوں اسیں آئے سی نا 3-4 سال پہلاں، اودوں پیپر TRC open سی، ریزیڈنس ਓਪਨ سی، اودوں بڑے آسانی نال بندے سن۔ اج توں 2 سال پہلاں نا ایہناں فیر اوہ ریزیڈنس کلوز کر چھڈے نیں۔ ہن ایتھے TRC residence نہیں بندے، ٹھیک اے، کیونکہ ہن جیہڑا آ رہیا یا تے اوہ سٹوڈنٹ بیسک تے لے رہیا اپنا ریزیڈنس، یا فیر اوہ پراپرٹی پرچیز کر رہیا، کم سے کم 75,000 ڈالر دی جیہڑا نا پراپرٹی اوہ لوے تے فیر جیہڑا نا اوہنوں ریزیڈنس مل سکدا اے، ٹھیک اے۔ اگر اوہ 4 لکھ ڈالر دی لیندا پراپرٹی، فیر اوہنوں نیشنلٹی مل جاندی اے ایتھے دی، ٹھیک اے۔ تن چار چیزاں ہونیاں چاہیدیاں ریزیڈنٹ واسطے، یا تسیں میڈیکل بیس تے، یا سٹوڈنٹ بیس تے، یا کسے کورس دے بیس تے، یا فیر جے پراپرٹی بیس تے تسیں ایتھے ریزیڈنس لے سکدے او ہن، یعنی کہ ٹورسٹ ویزے تے ہن ریزیڈنس نہیں ملے گا۔
میں تہانوں ایہہ وی پچھ رہیا وی جیویں TRC جیہڑی آ، اوہ دو طریقے دی اے نا، اک شارٹ ٹرم تے اک لانگ ٹرم۔
جی، جی۔
وی جیہڑی شارٹ ٹرم تے لانگ ٹرم دا ایہدا کی، ایہدے وچ دوناں چ ڈفرنس کی اے جی، اوہ آپاں نوں دسو۔
ایہہ بھا جی جیہڑی شارٹ ٹرم ہوندی اے نا، یعنی کہ جیہڑے ٹورسٹ ویزے والے آ، ٹھیک اے، ایہناں نوں ملدی آ۔ جیہڑی لانگ ٹرم ہوندی آ نا، اوہ اکثر جیہڑے سٹوڈنٹ ہوندے آ یا جتھے جیہڑے پراپرٹی ہاں جی، انویسٹر اے، پراپرٹی اے، بزنس اے، اوہناں نوں لانگ ٹرم دی ملدی اے۔
یعنی انویسٹر نیں۔
لیکن اج توں کوئی 6 مہینے سال پہلاں اگر کوئی ٹورسٹ 2 سال دی وی اپلائی کردا سی نا، تے ساڈے کافی زیادہ دوستاں نوں 2 سال دی وی لبھی اے، ٹھیک اے۔ مینوں آپی پہلی TRC میری جے نا کارڈ 6 سال دا لبھا، دوجا 6 مہینیاں دا لبھا، تیجا وی 6 مہینیاں دا لبھا، چوتھا سال دا لبھا، ہن پنجواں وی مینوں جیہڑا نا اوہ 6 مہینیاں دا لبھا، ٹھیک اے۔ ایہہ امیگریشن دی مرضی آ، اپلائی میں سال دا ای کرنا، لیکن کدی 6 مہینے دا آ جاندا، کدی پورے سال دا آ جاندا۔ ایہہ ویزا یعنی کہ امیگریشن آفیسر دی مرضی، اوہ 6 مہینے دا دوے، سال دا دوے، اوہ تے ڈیپینڈ کردا اے۔
تے میں تہاڈے کول اک گل ہور پچھنا چاہندا وی جے اج دے حوالے نال آپاں گل کریے، 2024، جی، جی۔ مہینہ اج چل رہیا جولائی دا جی، جیہڑا ستواں مہینہ جی۔
جی، جی، بالکل۔
تے ایہدے حوالے نال گل کریے، جے کوئی دوست متر انڈیا یا پاکستان توں آ کے ایتھے اپنے بل بوتے تے کہیے وی پیسے کماؤنا چاہندا، کی ایہہ رستہ یا TRC آ کے لینا صحیح آ کہ نہیں، یا TRC دے فائدے یا نقصان کی آ، اوہ وی آپاں نوں اک واری دسو جی۔
اچھا جی، TRC دا جیہڑا نا ہن تے TRC جیہڑی اے نا جولائی سن 2024، ٹھیک اے، TRC بند اے۔ TRC tourist ویزے تے آ کے کوئی لے ای نہیں سکدا، ٹھیک اے۔
ٹھیک اے جی۔
جی، امیگریشن دیندی نہیں اے، ٹھیک اے۔ اگر دے وی، اوہ تہاڈے کول بڑی ریکوائرمنٹ منگے گی۔
تے 3-4 مہینیاں بعد اوہ ریفیوز وی کر دے گی، ٹھیک اے، نہیں دے گی TRC۔ ایہہ تے گل ہو گئی کلیئر۔ باقی اگر کوئی دوست بڑا پڑھیا لکھیا اے، آن لائن جابز نیں، ہوٹل نیں فائیو سٹار ایتھے، بڑی بڑیاں ملٹی نیشنل کمپنیاں نیں، تسیں آن لائن ایہناں دی جاب اپلائی کرو، اپنی CV send کرو، ایہہ تہانوں اچھا رسپانس دین گے، ٹھیک اے۔ ایہہ نہیں کہ Turkey دے وچ جیہڑا Turkey دیاں ہی کمپنیاں نیں، انٹرنیشنل کمپنیاں نیں ایتھے، تے کسے اچھی کمپنی نوں تسیں اٹیچ کردے او۔ میں فائیو سٹار ہوٹل چ کم کرنا، ٹھیک اے، جاب کرنا، اوہ فائیو سٹار ہوٹل دی جاب، اوہ انٹرنیشنل لیول تے ہوٹل اے، ٹھیک اے۔
اوہ وی ایہناں نے CV بیس تے ہی آپ ہی لتی اے۔
ہاں جی، ہاں جی، بالکل جی، اوہ میں جیہڑا انٹرویو دے کے اوہ جاب حاصل کیتی اے تے اوہ جاب جیہڑی میں پہلاں جاب کرنا ساں، اوہ بہت اوکھی جاب سی، میں بہت تنگ ساں، لیکن جدوں دا میں اس جاب چ آ گیا نا، 8 گھنٹے جاب آ، پتہ وی نہیں لگدا 8 گھنٹے، اور سیلری وی اس نالوں ڈبل آ، ٹھیک اے، ایہہ چیز ہیگی اے بھا جی۔
تے عمران جی، تہاڈا بہت بہت دھنواد جی، تسیں آپاں نوں Turkey دے حوالے نال ہے نا وی واقف کرایا تے لوکاں نوں دسیا وی ایتھے آ کے پیسہ کماؤنا کنا سوکھا یا کنا اوکھا، یا ایتھے جیون
ایتھے میں تہاڈی اک گل دساں، اگر جے کوئی پیسہ کمانا چاہندا، ایتھے انڈیا توں آنا چاہندا اے، اوہدے کول ویزا کوئی لانگ دے دا یا ملٹیپل ویزا۔ ہاں جی۔ اکثر تسیں سنگل انٹری تے وزٹ کردے او نا Turkey نوں، تے 1 سال دے اندر اندر تسیں سال دا ملٹیپل وی اپلائی کر سکدے او، ٹھیک اے۔ اوہ ملٹیپل دے 3 مہینے تسیں ایتھے رہ وی سکدے او، ایتھے جاب وی کر سکدے او۔ جیہڑا نواں بندہ آئے گا، اوہدی گھٹ توں گھٹ سیلری ترکش لیرا، جیہنوں کم دا پتہ ہی نہیں اے، ٹھیک اے، جیہنوں ہیلپر کہہ لو، اوہدی گھٹ توں گھٹ 20-22 ہزار لیرا سیلری ہوئے گی۔ تے اگر اوہنوں کوئی ایکسپیرینس ہوئے گا، اچھا نالج ہوئے گا، اوہدی تقریباً 30 توں 35 ہزار ہوئے گی، ٹھیک اے۔ لیکن ایتھے تھوڑا جیہا لینگویج دا تھوڑا مسئلہ اے۔ لینگویج جیہڑی اے نا، ایہناں نوں انگلش نہیں آؤندی، ٹھیک اے، کئیاں محکمیاں چ، تے ایہہ تھوڑا جیہا لینگویج دا مسئلہ بندا، لیکن بندہ ایتھے چل جاندا اے، ایہہ کوئی ٹینشن نہیں۔ ایہہ سیلری
بس بندہ کہن دا مطلب وی محنت مشقت کرن والا ہووے۔
ہاں جی، ہاں جی۔
وی اگوں محنتانہ مل جاندا
ہاں جی بھا جی، ایہہ محنت کرن والے بندے نوں بہت لائک کردے آ، بہت پسند کردے آ۔ ٹھیک اے۔
چلو، چنگا لگا جی عمران جی، تہاڈے نال ایہہ تہاڈیاں ایکسپیرینس جان کے۔ پچھلے 4 سالاں توں آپاں متر رہے آں تے میرے من دے وچ سی وی جے میں دنیا دے تھاں تھاں اڈ اڈ دیشاں دے وچ، اڈ اڈ شہراں وچ گھم رہیا تے میرا بندا سی وی میں تہاڈے کول جدوں مڑ کے آواں تے میں تہاڈا ایکسپیرینس وی لوکاں نال سانجھا کراں تے اوہناں نوں دساں وی ایتھے آ کے رہنا جائز آ کہ ایتھے ورتھ it آ کہ نہیں ہیگا۔ اس لئی میں ایہہ ویڈیو بنان جا رہیا سی۔ ہو سکدا وی ایہہ ویڈیو دیکھن توں بعد کئی دوست متر اپنے حوالے تے ہی بہت ساری چیزاں آپ سرچ کر کے ایتھے آ کے اپنا جیون بسر ودھیا پدھر تے شروع کر سکن۔ ہو سکدا اوہناں نوں ایہہ چیز سن کے اس توں ودھیا چیز وی کوئی لبھ سکدی اے جی۔
ہاں بالکل، میں اینی گل کرنا چاہنا، اگر تسیں ایتھے آ کے Turkey دے وچ پراپرٹی لینا چاہندے او یا بزنس کرنا چاہندے او، ریزیڈنس لینا چاہندے او، لیکن پہلاں اوہدی انفارمیشن تسیں ضرور لوو۔ جیہڑا وی کم کردے او نا، اوہدے بارے پہلاں سرچ کرو، انفارمیشن لوو۔ تہانوں کوئی نہیں انفارمیشن دیندا، تسیں ایہہ جوگی بھائی دے چینل دے توسط نال میرے نال رابطہ کرو۔ میرے کول جنی ہوئے گی، میں تہانوں انفارمیشن دیاں گا، ٹھیک اے۔ میں 24 گھنٹے اپنے ਇੰਡੀਅਨ ਭਰਾਵਾਂ ਵਾਸਤੇ, ਪੰਜਾਬੀ ਭਰਾਵਾਂ ਵਾਸਤੇ ਪਾਕਿਸਤਾਨ ਹਾਜ਼ਰ ਹਾਂ, ٹھیک اے۔ ਕੋਈ ਵੀ ਇਨਫੋਰਮੇਸ਼ਨ ਚਾਹੀਦੀ اے، ਤੁਸੀਂ ਭਾਈ ਨਾਲ ਰਾਬਤਾ ਕਰੋ, ਮੈਂ ਇਹਨਾਂ ਨੂੰ ਹਰ ਗੱਲ ਦਾ ਜਿਹੜਾ
ਵੈਸੇ ਇਮਰਾਨ ਭਾਜੀ ਦਾ ਆਪਣਾ ਵੀ ਯੂਟਿਊਬ ਚੈਨਲ ਆ, ਉਹਦਾ ਵੀ ਆਪਾਂ ਲਿੰਕ ਥੱਲੇ ਜ਼ਰੂਰ ਮੈਂਸ਼ਨ ਕਰਾਂਗੇ। ਤੇ ਇਹ ਅੱਡ ਅੱਡ ਦੇਸ਼ਾਂ ਦੇ ਵੀਜ਼ੇ ਜਿਵੇਂ Turkey ਤੋਂ ਵੀ ਅਪਲਾਈ ਕਰਦੇ ਰਹਿੰਦੇ ਆ, ਤੇ ਉਹਦੇ ਬਾਰੇ ਵੀ ਤੁਹਾਨੂੰ ਪਤਾ ਲੱਗੂਗਾ ਕਿਵੇਂ ਇੱਥੇ ਆ ਕੇ TRC ਲੈਣ ਤੋਂ ਬਾਅਦ ਇਹਨਾਂ ਨੇ ਵੀਜ਼ੇ ਅਪਲਾਈ ਕੀਤੇ ਆ, ਜਿਹੜੇ ਅਪਰੂਵ ਹੋਏ ਜਾਂ ਰਿਫਿਊਜ਼ ਹੋਏ, ਇੱਕ ਜੈਨੂਅਨ ਰਿਵਿਊ ਇਹ ਦੇ ਰਹੇ ਆ, ਹੈ ਨਾ? ਤੇ ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਇਮਰਾਨ ਹੋਣਾਂ ਕੋਲ ਇਹ ਪੁੱਛਾਂਗੇ ਕਿ Turkey ਦਾ ਵੀਜ਼ਾ ਕਿਵੇਂ ਲਿਆ ਜਾ ਸਕਦਾ ਜੇ ਆਪਾਂ Turkey ਆਉਣਾ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਇੱਥੇ ਰਹੋ ਤੇ ਫੈਸਲਾਬਾਦ।